ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਸਾਈਕਲ ਜੱਥਾ Jatana ucha cycle club ਜਾ ਰਿਹਾ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਅੱਜ ਦੇ ਸਾਡੇ ਨਾਲ ਮੈਂਬਰ ਨੇ ਬਾਈ ਭੁਪਿੰਦਰ ਜੀ ਮਨੇਲੇ ਤੋਂ। ਕੀ ਹਾਲ ਆ ਵੀਰੇ? ਠੀਕ ਹੋ? ਧਰਮਿੰਦਰ ਸਿੰਘ, ਜਗਦੀਪ ਸਿੰਘ ਜੱਗੀ ਤੇ ਆਪਣਾ ਤੁਹਾਨੂੰ ਪਤਾ ਹੀ ਹੈ ਆਪਾਂ ਇਹ ਚਾਰ ਬੰਦੇ ਆ ਹਾਂ, ਲਗਭਗ ਚਾਰ ਵੱਜਣ ਨੂੰ ਆ ਰਹੇ ਨੇ ਤੇ ਅਸੀਂ ਜਾ ਰਹੇ ਹਾਂ।
ਹਾਂਜੀ। ਹੂੰ ਜਿਹੜੇ ਸਭ ਤੋਂ ਲੇਟ ਆਉਂਦੇ ਆ ਆਪਣਾ। ਹਾਂਜੀ।
ਚੰਗਾ ਜੀ, ਮਿਲਦੇ ਹਾਂ ਤੁਹਾਨੂੰ ਰਸਤੇ 'ਚ। ਕੁਹਾੜਾ ਕ੍ਰਾਸ ਕਰ ਲਿਆ ਜੀ ਤੇ ਪਿੰਡੋਂ ਰੈਗੂਲਰ ਹੀ ਚੱਲ ਰਹੇ ਹਾਂ। ਰਸਤੇ 'ਚ ਇੱਕ ਵੀ ਰੱਬ ਦੀ ਕਿਰਪਾ ਨਾਲ ਕੋਈ ਬ੍ਰੇਕ ਨਹੀਂ ਵੱਜੀ। ਕੁਹਾੜਾ ਕ੍ਰਾਸ ਕਰੇ ਨੂੰ ਹੋ ਗਏ ਦਸ ਮਿੰਟ। ਮੀਂਹ ਦਾ ਥੋੜਾ ਜਿਹਾ ਖਤਰਾ ਹੈਗਾ ਇੱਥੇ ਤਾਂ, ਥੋੜਾ ਥੋੜਾ ਪਿਆ ਹੋਇਆ ਵੀ ਆ ਮੀਂਹ। ਤੇ ਬਾਕੀ ਕੋਸ਼ਿਸ਼ ਆ ਵੀ ਲਾਡੋਵਾਲ ਟੋਲ ਪਲਾਜ਼ੇ ਤੇ ਹੀ ਪਹਿਲੀ ਬ੍ਰੇਕ ਅਸੀਂ ਮਾਰਾਂਗੇ। ਪਿੰਡੋਂ ਚੱਲ ਗਏ ਚਾਰ ਵਜੇ ਤੇ ਲਗਭਗ ਛੇ ਵੱਜ ਚੁੱਕੇ ਨੇ। ਤੇ ਅਸੀਂ ਪਹਿਲੀ ਸਾਡੀ ਬ੍ਰੇਕ ਆ ਜੀ ਲਾਡੋਵਾਲ ਟੋਲ ਪਲਾਜ਼ੇ ਤੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਲਾਡੋਵਾਲ ਟੋਲ ਪਲਾਜ਼ਾ। ਤੇ ਇੱਥੇ ਸਾਡੀ ਛੋਟੀ ਜਿਹੀ ਇੱਕ ਸ਼ਾਰਟ ਬ੍ਰੇਕ ਹੋਊਗੀ, ਪਾਣੀ ਪੀਵਾਂਗੇ ਬਸ ਦੋ ਮਿੰਟ ਲਈ ਤੇ ਨਾਲ ਦੀ ਨਾਲ ਤਿਆਰੀ ਹੈ। ਬਾਕੀ ਰਸਤਾ ਹੁਣ ਤੱਕ ਵਧੀਆ ਰਿਹਾ, ਥੋੜਾ ਜਿਹਾ ਕਿਤੇ ਨਾ ਕਿਤੇ ਇੱਥੋਂ ਜਲੰਧਰ ਬਾਈਪਾਸ ਤੋਂ ਆ ਕੇ ਮੂਹਰਲੀ ਹਵਾ ਚੱਲ ਪਈ ਸੀ ਤੇ ਉਹਨੇ ਥੋੜਾ ਜਿਹਾ ਤੰਗ ਕੀਤਾ, ਪਰ ਹੌਸਲੇ ਬੁਲੰਦ ਨੇ ਸਾਰਿਆਂ ਦੇ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਆਖਰਕਾਰ ਮੀਂਹ ਨੇ ਸਾਨੂੰ ਘੇਰਾ ਪਾ ਹੀ ਲਿਆ ਤੇ ਫਿਲਹਾਲ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਹੀ ਖੜੇ ਹਾਂ। ਤੇ ਸਾਢੇ ਛੇ ਤੋਂ ਉੱਪਰ ਦਾ ਟਾਈਮ ਹੋ ਗਿਆ। ਮੀਂਹ ਨੇ ਕਾਫੀ ਜ਼ੋਰ ਫੜ ਲਿਆ।
ਚਾਰ ਵਜੇ ਤੁਰੇ ਸੀ।
ਇੱਕ ਆ ਸਾਨੂੰ ਝੌਂਪੜੀ ਜੀ ਮਿਲ ਗਈ ਜਿਹਦੇ ਥੱਲੇ ਖੜ ਕੇ ਅਸੀਂ ਟਾਈਮ ਕੱਢ ਰਹੇ ਹਾਂ, ਥੋੜਾ ਜਿਹਾ ਟਾਈਮ ਪਾਸ ਹੋ ਰਿਹਾ।
ਮੀਂਹ ਪੈਂਦਾ।
ਬਹੁਤੀ ਵੇਟ ਨਹੀਂ ਕਰਨੀ ਅਸੀਂ ਮੀਂਹ ਦੀ ਨਾ, ਇਹਨੂੰ ਅਸੀਂ ਦਸ ਪੰਦਰਾਂ ਮਿੰਟ ਦਿੱਤੇ ਨੇ ਮੀਂਹ ਨੂੰ। ਜੇ ਤਾਂ ਰੁਕ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਅਸੀਂ ਚੱਲ ਪੈਣਾ।
ਲਓ ਜੀ, ਮੀਂਹ ਤਾਂ ਜਮਾ ਨਹੀਂ ਹਟਣ ਦਾ ਨਾਂ ਲੈ ਰਿਹਾ ਤੇ ਅਸੀਂ ਹੁਣ
ਮੇਰੇ ਵੱਲ ਲੈ ਕੇ ਆਈ, ਮੈਂ ਬਦਲਣਾ ਹਲੇ ਸਮਾਨ।
ਅਸੀਂ ਅਸੀਂ ਹੁਣ ਭਾਈ ਕੱਪੜੇ ਕੁੱਪੜੇ ਸ਼ੂ ਸ਼ਾਹ ਆਪਣੇ ਖੋਲ ਕੇ ਆ ਦੇਖ ਲਓ, ਚੱਪਲਾਂ ਪਾ ਲੀਆਂ ਤੇ ਹੁਣ ਇਦਾਂ ਹੀ ਜਾਇਆ ਜਾਊਗਾ ਅੱਗੇ ਦਾ ਰਸਤਾ।
ਤਾਂ ਕੀ ਆ ਬਦਲ ਲਾ।
ਵੀਡੀਓ ਤਾਂ ਫੋਨ ਨਾ ਕਿਤੇ ਖਰਾਬ ਹੋ ਜਾਵੇ, ਵੀਡੀਓ ਵੀ ਨਹੀਂ ਬਣਾ ਸਕਦੇ ਹੁਣ, ਕਿਉਂਕਿ ਮੀਂਹ ਤਾਂ ਕਹਿੰਦੇ ਸਾਰਾ ਦਿਨ ਐਵੇਂ ਹੀ ਪੈਣਾ। ਇਹ ਵੀ ਇੱਕ ਨਵੀਂ ਤਰ੍ਹਾਂ ਦਾ ਐਕਸਪੀਰੀਅੰਸ ਹੈ ਸਾਨੂੰ। ਲਗਭਗ ਘੰਟਾ ਇੱਥੇ, ਸਵਾ ਘੰਟਾ ਖੜਿਆਂ ਨੂੰ ਹੋ ਗਿਆ, ਪਰ ਮੀਂਹ ਨਹੀਂ ਹਟ ਰਿਹਾ।
ਲਿਫਾਫੇ ਆਪਾਂ ਲੈ ਲੈਂਦੇ ਆ ਦੁਕਾਨ ਤੋਂ, ਲਿਫਾਫੇ ਲੈ ਲੈਂਦੇ ਆ।
ਤੇ ਹੁਣ ਬਟ ਅਸੀਂ ਐਵੇਂ ਹੀ ਅੱਗੇ ਨੂੰ ਚਾਲੇ ਪਾਵਾਂਗੇ।
ਲਿਫਾਫਿਆਂ ਦਾ ਲੋੜ ਪੈਣੀ ਆ।
ਚੱਪਲਾਂ ਪਾ ਲੀਆਂ, ਬੈਗ ਅਸੀਂ ਢੱਕ ਲਏ ਆਪਣੇ, ਫੋਨ ਲਿਫਾਫੇ 'ਚ ਪਾ ਕੇ ਸਾਰਾ ਕੁਝ ਡਨ ਕਰ ਚੁੱਕੇ ਆ।
ਜੱਗੀ, ਉਹ ਰੱਖੇ ਤੇਰੇ ਮੈਂ ਰੇਡੂ ਆ ਚੱਕ ਲਿਆ।
ਹਾਂ ਜੱਗੀ, ਤਿਆਰੀ ਆ ਮੀਂਹ 'ਚ ਫਿਰ?
ਬੱਲ
ਆ ਲੋਅਰ ਕਾਤੇ ਪਾ ਲਈ?
ਓਏ ਸੁੱਕ ਜੂ ਛੇਤੀ, ਸੁੱਕਣੇ ਵਾਲੀ ਆ। ਉਹ ਕਰੂਗਾ
ਸਾਨੂੰ ਲਿਫਾਫਿਆਂ ਦੀ ਕੀਮਤ ਅੱਜ ਪਤਾ ਲੱਗੀ ਆ।
ਇਹ ਖਾਵੇ ਕੀ ਦੋ
ਆ ਦੇਖੋ ਭੁਪਿੰਦਰ ਵੀਰ ਨਾ, ਇੱਥੋਂ ਲਿਫਾਫੇ ਚੱਕਦੇ ਫਿਰਦੇ ਆ ਅਸੀਂ।
ਬ੍ਰੈਡ ਵਾਲੇ ਆ ਇਹ।
ਹੈਂ, ਬ੍ਰੈਡ ਵਾਲੇ ਨੇ,
ਲੱਗਦਾ ਬ੍ਰੈਡ ਵਾਲੇ
ਲੋਕਾਂ ਨੇ ਬ੍ਰੈਡ ਵਾਲੇ ਲਿਫਾਫੇ ਸਿੱਟੇ ਹੋਏ ਨੇ, ਉਹਨਾਂ ਲਈ ਸਿੱਟੇ ਨੇ, ਪਰ ਸਾਡੇ ਇਹ ਕੰਮ ਆ ਗਏ।
ਟੂਲ ਦੇ
ਜੇਕਰ ਬੀਅਰ ਗਲਿਲ ਤੁਹਾਨੂੰ ਦੱਸ ਰਿਹਾ ਹੈ ਵੀ ਜੰਗਲਾਂ 'ਚ ਕਿਵੇਂ ਜੀਣਾ, ਤਾਂ ਅਸੀਂ ਵੀ ਇੱਥੋਂ ਕੁਛ ਨਾ ਕੁਛ ਲੱਭ ਕੇ ਸਾਰੀ ਸੈਟਿੰਗ ਕਰ ਰਹੇ ਹਾਂ। ਤੇ ਜਿਵੇਂ ਆ ਆਪਣੇ ਵੀਰ ਕੋਲ ਚੱਪਲਾਂ ਨਹੀਂ ਸੀਗੀਆਂ ਹਨਾ, ਇਹਨਾਂ ਨੇ ਬ੍ਰੈਡ ਵਾਲੇ ਲਿਫਾਫੇ ਲੱਭੇ ਤੇ ਆ ਲਓ ਬੂਟਾਂ ਤੇ ਚੜਾ ਲਏ। ਸੋ ਹੱਲ ਸਾਰੇ ਹੋ ਜਾਂਦੇ ਨੇ, ਬਸ ਹਿੰਮਤ ਹੋਣੀ ਚਾਹੀਦੀ ਆ, ਕਿ ਨਹੀਂ ਜੱਗੀ?
ਲੰਬਾ ਕਰਨਾ। ਹਾਂ,
ਜੇ ਹਿੰਮਤ ਹੋਵੇ ਹੱਲ ਤਾਂ ਆਪੇ ਹੋ ਜਾਂਦਾ।
ਹੱਲ ਤਾਂ ਕੋਈ ਹੋਏ ਜਾਣਾ।
ਆਹ ਦੇਖੋ, ਆ ਵੀ ਚੱਕ ਤੇ ਵਾਟਰਪ੍ਰੂਫ ਨਹੀਂ
ਆ ਲਾਈਟਾਂ ਲੂਟਾਂ ਹੀ ਆਪਣੀਆਂ ਖੋਲ ਦੋ।
ਲਾਈਟ ਵਾਲੇ ਕਹਿੰਦਾ ਜੱਗੀ, ਤੂੰ ਜਾ ਸਾਨੂੰ ਵਾਟਰ ਨੂੰ ਕਹਿ ਕਹਿ ਕੇ ਮੰਗਾਏਗਾ, ਹੁਣ ਕਹਿੰਦਾ ਖੋਲ ਦੋ।
ਹੈਗੀਆਂ ਲਾਈਟਾਂ। ਤੂੰ ਸਾਰਾ ਕੁਝ ਤਾਂ ਵਾਟਰਪ੍ਰੂਫ ਮੰਗਾ, ਪੈਸੇ ਮੋੜ ਸਾਡੇ।
ਸਾਡੇ ਪੈਸੇ ਮੋੜ, ਸਾਨੂੰ ਨਹੀਂ ਪਤਾ।
ਵਾਟਰ ਪ੍ਰੂਫ ਹੈ, ਲਾ ਲਓ।
ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈ ਤੇ ਅਸੀਂ ਬਿਆਸ ਪਹੁੰਚ ਗਏ। ਦੋ ਘੰਟੇ ਸਾਡੇ ਮੀਂਹ ਨੇ ਥੋੜੇ ਜਿਹੇ ਖਰਾਬ ਕੀਤੇ ਨੇ, ਅਦਰਵਾਈਜ਼ ਤਾਂ ਸ਼ਾਇਦ ਹੁਣ ਨੂੰ ਨੇੜੇ ਲੱਗੇ ਹੁੰਦੇ, ਕਿਉਂਕਿ ਇੱਥੋਂ ਚਾਲੀ ਕੁ ਕਿਲੋਮੀਟਰ ਆ ਤੇ ਉਹ ਦੋ ਘੰਟੇ ਸਾਡੇ। ਪਰ ਇਹ ਨਹੀਂ ਗੱਲ ਹੈ, ਸਵਾਦ ਜਿਹੜਾ ਮੀਂਹ ਚ ਆਇਆ ਸਾਈਕਲ ਚਲਾਉਣ ਦਾ ਨਾ, ਕਿਉਂਕਿ ਬਾਅਦ ਚ ਅਸੀਂ ਫਿਰ ਸ਼ੂਜ਼ ਖੋਲ ਕੇ ਚੱਪਲਾਂ ਪਾ ਲੀਆਂ ਤੇ ਜਿਹੜਾ ਸਵਾਦ ਬਾਅਦ ਦੇ ਵਿੱਚ ਆਇਆ ਸਾਈਕਲ ਚਲਾਉਣ ਦਾ ਮੀਂਹ 'ਚ, ਉਹ ਇੱਕ ਵੱਖਰਾ ਆਨੰਦ ਸੀਗਾ।
ਬਾਕੀ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਨਾ ਟੋਲ ਆ ਗਿਆ ਬਿਆਸ ਵਾਲਾ। ਜੱਗੀ ਸਾਡਾ ਮਾੜਾ ਜਿਹਾ ਮੂਹਰੇ ਨਿਕਲ ਗਿਆ, ਉਹਨੂੰ ਕਿਹਾ ਸੀ ਹੌਲੀ ਮਾੜਾ ਜਿਹਾ, ਤੇ ਉਹ ਥੋੜਾ ਜਿਹਾ ਅੱਗੇ ਨਿਕਲ ਗਿਆ। ਉਹਦੇ ਵੀ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਬਿਆਸ ਦਰਿਆ ਦੇ ਉੱਪਰ ਪਹੁੰਚ ਗਏ ਆ ਤੇ ਦਰਿਆ ਹੈ ਨਾ ਜਿਹੜਾ
ਠਾਠਾ ਮਾਰਦਾ।
ਠਾਠਾਂ ਕੀ, ਇਹ ਤਾਂ ਬਹੁਤ ਕੁਝ ਮਾਰਦਾ।
ਨਾਲੇ ਆਹ ਦਿਖਾ, ਆਹ ਦੇਖ।
ਤੇ ਆਹ ਜਿਹੜੀਆਂ ਸਲੈਬਾਂ ਪਾਈਆਂ ਹੋਈਆਂ ਨਾ, ਅਸੀਂ ਸਾਈਕਲ ਉੱਪਰ ਚੜਾ ਲਿਆ ਸੀ, ਸਾਨੂੰ ਲੱਗਿਆ ਡਰ। ਆਹ ਦੇਖੋ ਥੱਲੇ ਉਵੇਂ ਹੀ ਆ ਜੇ ਬਾਈ ਉਹ ਤੂੰ। ਤੇ ਆਹ ਦੇਖੋ ਦਰਿਆ ਦਾ ਪਾਣੀ ਠਾਠਾਂ ਮਾਰਦਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰ ਗਏ ਜੀ ਅਸੀਂ ਐਂਟਰ ਅੰਮ੍ਰਿਤਸਰ ਦੇ ਵਿੱਚ। ਤੇ ਥੋੜੀ ਜਿਹੀ ਮੀਂਹ ਨੇ ਦਿੱਕਤ ਲਾਈ ਸੀ, ਪਰ ਉਹਦਾ ਵੀ ਹੱਲ ਨਿਕਲਿਆ। ਕਹਿੰਦੇ ਨਹੀਂ ਵੀ ਜੇ ਤੁਸੀਂ ਹਿੰਮਤ ਕਰੋਗੇ ਤਾਂ ਹੀਲੇ ਵਾਹਿਗੁਰੂ ਆਪੇ ਕਰ ਦਿੰਦਾ। ਬਸ ਇੱਕ ਹਿੰਮਤ ਦੀ ਲੋੜ ਹੁੰਦੀ ਆ, ਹੀਲੇ ਪਰਮਾਤਮਾ ਆਪੇ ਬਣਾ ਦਿੰਦਾ। ਬਾਕੀ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਨਹਾ ਧੋ ਕੇ ਰੈਸਟ ਕਰਕੇ ਕਹਿੰਦੇ ਮੁੰਡੇ ਆ ਗਏ ਆ। ਇਹ ਤੁਸੀਂ ਦੇਖ ਸਕਦੇ ਹੋ ਵੀ ਹਰਮੰਦਰ ਸਾਹਿਬ ਤੋਂ ਜਿਹੜਾ ਪਹਿਲਾਂ ਦਾ ਬਾਜ਼ਾਰ ਬਣਿਆ ਹੋਇਆ ਨਾ, ਜਿਹੜਾ ਰੈਨੋਵੇਟ ਕੀਤਾ ਹੋਇਆ।
ਇੱਥੇ ਆ ਕੇ ਇੱਕ ਫੀਲਿੰਗ ਤਾਂ ਬਸ ਬਾਹਰ ਵਾਲੀ ਆਉਂਦੀ ਆ ਵੀ ਜਿਵੇਂ ਕੋਈ ਫੋਰਨ ਦੀ ਕੰਟਰੀ ਹੋਵੇ, ਉਹ ਵੀ ਬਹੁਤ ਵਧੀਆ। ਫੋਰਨ ਦੀਆਂ ਕੰਟਰੀਆਂ ਵੀ ਐਦਾਂ ਇਹ ਨਹੀਂ ਹੈਗਾ ਵੀ ਬਹੁਤ ਵਧੀਆ ਨੇ। ਇੰਡੀਆ ਆਪਣਾ ਪੰਜਾਬ ਬਹੁਤ ਜ਼ਿਆਦਾ ਸੋਹਣਾ, ਪਰ ਇੱਥੇ ਆ ਕੇ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ।
ਮੁੜ ਕੇ ਹੀ ਲੈਣੀ ਆ ਹੁਣ।
ਚੱਪਲਾਂ ਲੈਣੀਆਂ ਨੇ ਤੁਸੀਂ ਹੁਣ?
ਮੁੜ ਕੇ ਲੈ ਲੈਣੇ ਮੈਂ ਮੁੜ ਕੇ ਹੀ ਲੈ ਲੈਣੇ, ਕਹਿੰਦਾ ਖਾਣੂ ਫਿਰ ਜਮਾ ਹੀ ਕਰਾਉਣੀ ਉੱਥੇ।
ਆਹੋ ਚੱਲ, ਹੁਣ ਤਾਂ ਸਫਾਈ ਜੀ ਹੋਆ ਥੱਲੇ।
ਹੁਣ ਤਾਂ ਸਾਫ ਆ, ਪਹਿਲਾਂ ਹੀ ਜ਼ਿਆਦਾ ਸੀ।
ਆਪਾਂ ਯਾਰ ਖਾ ਲਈਏ ਮਾੜਾ ਜਿਹਾ ਕੁਛ, ਫਿਰ ਮੱਥਾ ਟੇਕਣ ਦਾ ਟਾਈਮ ਲੱਗ ਜਾਣਾ ਹਨਾ।
ਹਾਂ ਹਾਂ, ਕੁਝ ਖਾ ਕੇ ਫਿਰ ਲੰਗਰ ਛਕ ਕੇ ਫਿਰ ਚੱਲੋ।
ਹਾਂ
ਨਹੀਂ ਤਾਂ ਫਿਰ ਜੇ ਬਾਅਦ ਚੋਂ ਭੁੱਖੇ ਜ਼ਿਆਦਾ ਖਾਵਾਂਗੇ ਫਿਰ ਖਰਾਬ ਕਰੂਗਾ।
ਹਾਂ ਤੀਵੈ ਰੇ। ਫਿਰ ਲੰਗਰ ਖਾ ਕੇ ਆਪਾਂ ਤੁਰ ਕੇ ਹੀ ਚੱਲਾਂਗੇ, ਨਾਲੇ ਤਾਂ ਹਜਮ ਹੋ ਜੂ, ਜਾਂਦੇ ਹੀ ਸਾਰ ਆਪਾਂ ਨੂੰ ਆ ਜਾਣੀ ਨੀਂਦ ਫਿਰ।
ਹੂੰ ਹੋਰ।
ਜਗਦੀਪ ਆ ਜਾ।
ਚੱਲ ਚੱਲ।
ਆਈਏ ਆਈਏ ਅੰਮ੍ਰਿਤਸਰੀ ਕੁਲਚਾ, ਨਾਨ, ਰਾਜਮਾ, ਕੜੀ ਚਾਵਲ ਜੀ। ਰਸਤਾ ਬਹੁਤ ਆ।
ਹਾਂ ਹਾਂ ਹਾਂ
ਮੈਨੂੰ ਐਂ ਲੱਗਦਾ ਵੀ ਪੰਦਰਾਂ ਅਗਸਤ ਕਰਕੇ ਲੋਕ ਵਾਹਗਾ ਬਾਰਡਰ ਤੇ ਸ਼ਾਇਦ
ਹਾਂ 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 ਹਾਂ।
ਤੇ ਚੌਲ ਖਾਣ ਨੂੰ। ਤੁਸੀਂ ਕਹਿੰਦੇ ਸੀ ਇੱਥੇ ਲਿਆਉ। ਇਹ ਸਾਹਮਣੇ ਜਲਿਆਂ ਵਾਲਾ ਬਾਗ ਹੈ ਜੀ। ਇਸ ਟਾਈਮ ਤਾਂ ਬੰਦ ਹੋ ਜਾਂਦਾ ਤੇ ਮਾਰਨਿੰਗ ਓਪਨ ਹੁੰਦਾ। ਕੋਸ਼ਿਸ਼ ਕਰਾਂਗੇ ਵੀ ਮਾਰਨਿੰਗ ਅਸੀਂ ਦੁਬਾਰਾ ਇੱਥੇ ਆਈਏ ਤੇ ਇੱਥੇ ਵੀ ਥੋੜੀ ਬਹੁਤੀ ਵੀਡੀਓ ਵਗੈਰਾ ਬਣਾ ਕੇ। ਵੈਸੇ ਤਾਂ ਚਲੋ ਇੱਕ ਐਦਾਂ ਦੀ ਚੀਜ਼ ਆ, ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਕੋਈ ਐਵੇਂ ਦਾ ਬੰਦਾ ਹੋਊਗਾ ਵੀ ਜਿਹਨੇ ਜਲਿਆਂ ਵਾਲਾ ਬਾਗ ਨਾ ਦੇਖਿਆ ਹੋਵੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਦਰਬਾਰ ਸਾਹਿਬ, ਤੇ ਮੈਨੂੰ ਲੱਗਦਾ ਨਹੀਂ ਵੀ ਜਿਹੜਾ ਵੀ ਕੋਈ ਸਿੱਖੀ ਨਾਲ ਕੋਈ ਵੀ ਮਾੜਾ ਮੋਟਾ ਸੰਬੰਧਿਤ ਹੈ ਬੰਦਾ, ਚਾਹੇ ਫੈਮਿਲੀ ਚੋਂ ਅੱਗੇ ਤੋਂ ਅੱਗੇ ਕੋਈ ਵੀ, ਮਤਲਬ ਮੈਨੂੰ ਲੱਗਦਾ ਨਹੀਂ ਵੀ ਉਹ ਕੋਈ ਵੀ ਇੱਦਾਂ ਦਾ ਕੋਈ ਇਨਸਾਨ ਹੋਊਗਾ ਵੀ ਜਿਹੜਾ ਇੱਥੇ ਨਾ ਆਇਆ ਹੋਵੇ ਤੇ ਕਿਸੇ ਨੂੰ ਨਾ ਪਤਾ ਹੋਵੇ ਇੱਥੇ ਦੀ ਹਿਸਟਰੀ ਬਾਰੇ। ਇੱਥੇ ਦੀ ਹਿਸਟਰੀ ਬਾਰੇ ਆਲਮੋਸਟ ਆਲਮੋਸਟ ਸਭ ਨੂੰ ਪਤਾ। ਸੋ ਉਹਦੇ 'ਚ ਆਪਾਂ ਜ਼ਿਆਦਾ ਸੰਖੇਪ 'ਚ ਨਹੀਂ ਜਾਵਾਂਗੇ, ਕਿਉਂਕਿ ਉਹ ਤਾਂ ਇੱਕ ਆਮ ਗੱਲ ਹੈ, ਹਨਾ, ਵੀ ਜਿਹਨੂੰ ਜੇ ਕਿਸੇ ਨੂੰ ਇੱਥੇ ਦੀ ਹਿਸਟਰੀ ਬਾਰੇ ਵੀ ਨਹੀਂ ਪਤਾ, ਫਿਰ ਬੰਦਾ ਉਹ ਕਹਿੰਦੇ ਆ ਵੀ ਸਿੱਖ ਤੇ ਪੰਜਾਬੀ ਕਹਿਲਾਉਣ ਦੇ ਲਾਇਕ ਨਹੀਂ ਹੈਗਾ।
ਇਹ ਸਾਰਾ ਪੰਜਾਹ ਰੁਪਏ ਦਾ ਉਹਨੇ ਵੀ ਆਹੀ ਫਾਸਟ ਫੂਡ ਦੀ ਦੁਕਾਨ ਆ, ਮੀਟਰ 'ਚ ਦੇਖੀ ਆ।
ਕਿਵੇਂ ਕੁਲਚੇ ਕਿਵੇਂ ਲੱਗੇ?
ਬਾਈ ਪਹਿਲੀ ਵਾਰ ਖਾਦੇ ਆ ਆਹ ਕੁਲਚੇ, ਆਪਾਂ ਤਾਂ ਦੂਏ ਖਾਂਦੇ ਆ ਭਰਮੇ, ਆਹ ਪਹਿਲੀ ਵਾਰ ਖਾਦੇ ਆ।
ਹਾਂ, ਆਪਾਂ ਨੂੰ ਆਹ ਕੁਲਚਿਆਂ ਦਾ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਐਂ ਵੀ ਉਹ ਦੂਏ ਹੁੰਦੇ ਨੇ।
ਆਹ ਤਾਂ ਪਤਾ ਹੀ ਨਹੀਂ ਹੈਗਾ ਵੀ ਆਹ ਕੁਲਚਾ ਹੁੰਦਾ। ਹਾਂ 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 ਹਾਂ,
ਜੱਗੀ, ਤੇ ਕਿਵੇਂ ਲੱਗੇ ਕੁਲਚੇ? ਬੋਲਦਾ ਨਹੀਂ ਹੈਗਾ ਤੂੰ ਜਮਾਂ ਹੀ। ਵੀਰੇ, ਕਿਵੇਂ ਲੱਗੇ? ਠੀਕ ਨੇ?
ਬਹੁਤ ਵਧੀਆ।
ਤੇ ਅਸੀਂ ਨਾ ਇਹ ਕੁਲਚੇ ਖਾ ਲਏ, ਕਿਉਂਕਿ ਅੱਜ ਅਸੀਂ ਸਵੇਰ ਦੀ ਰੋਟੀ ਖਾਧੀ ਹੋਈ ਆ, ਦੁਪਹਿਰੇ ਅਸੀਂ ਫਰੂਟ ਖਾ ਕੇ ਹੀ ਸਾਰ ਲਿਆ ਸੀਗਾ ਤੇ ਰੋਟੀ ਖਾਧੀ ਨਹੀਂ। ਤੇ ਹੁਣ ਆਏ ਆ ਮੱਥਾ ਟੇਕਣਾ ਤੇ ਘੱਟੋ ਘੱਟ ਦੋ ਘੰਟੇ ਲੱਗ ਜਾਣੇ ਨੇ। ਅਸੀਂ ਕਿਹਾ ਚਲੋ ਇੱਕ ਇੱਕ ਕੁਲਚਾ ਖਾ ਲੈਂਦੇ ਹਾਂ, ਤੇ ਜਿਹਦੇ ਨਾਲ ਥੋੜ੍ਹਾ ਜਿਹਾ ਢਿੱਡ ਨੂੰ ਸਹਾਰਾ ਹੋ ਜਾਊਗਾ, ਤਾਂ ਜੋ ਆਰਾਮ ਨਾਲ ਨੀਚੋ ਭਾਅ ਨਾਲ ਸ਼ਾਂਤੀ ਨਾਲ ਮੱਥਾ ਟੇਕ ਸਕੀਏ। ਇਹ ਤੋਂ ਬਾਅਦ ਲੰਗਰ ਛਕਾਂਗੇ ਰਾਤ ਨੂੰ, ਹਨਾ? ਬਸ
ਹਾਂ, ਜੇ ਕਿਸੇ ਨੂੰ ਪਤਾ ਵੀ ਲੰਗਰ ਕਿੰਨੇ ਵਜੇ ਤੱਕ ਚੱਲਦਾ ਦਰਬਾਰ ਸਾਹਿਬ ਦੇ ਵਿੱਚ, ਸਾਨੂੰ ਤਾਂ ਪਤਾ ਨਹੀਂ ਕਿਉਂਕਿ ਅਸੀਂ ਇੰਨੀ ਨਾਈਟ ਨੂੰ ਪਹਿਲੀ ਵਾਰ ਆਏ ਆ।
ਹਾਂ
ਵੀ ਸ਼ਾਇਦ ਜਿਹੜੇ ਕਪਾਟ ਨੇ ਉਹ ਤਾਂ ਮੈਨੂੰ ਲੱਗਦਾ ਵੀ ਜਿਵੇਂ ਸੁਣਿਆ ਵੀ ਦਸ ਵਜੇ ਬੰਦ ਹੋ ਜਾਂਦੇ ਆ, ਹਨਾ, ਮਹਾਰਾਜ ਦਾ ਸੁੱਖ ਆਸਣ ਹੋ ਜਾਂਦਾ।
ਹੂੰ ਪਰ ਆ ਕੁਲਚੇ ਸੀਗੇ ਨਾ ਜਿਹੜੇ, ਬਹੁਤ ਜ਼ਿਆਦਾ ਸਵਾਦ ਸੀਗੇ।
ਹੂੰ ਚਲੋ ਫਿਰ ਚੱਲੀਏ।
ਚੱਲੀਏ, ਆ ਮੇਰਾ ਰਹਿੰਦਾ, ਮੈਂ ਖਾ ਲਵਾਂ। ਵਾਹ ਵਾਹ ਵਾਹ, ਕਰੋ ਜੀ ਦਰਸ਼ਨ। ਦੁਨੀਆ ਦੀ ਸਭ ਤੋਂ ਪਵਿੱਤਰ ਅਤੇ ਨਾਲ ਹੀ ਬਹੁਤ ਇੱਕ ਵਿਲੱਖਣ, ਇੱਕ ਬਹੁਤ ਹੀ ਸੋਹਣਾ ਸਥਾਨ, ਸਵਰਨ ਮੰਦਰ, ਹਰਿਮੰਦਰ, ਦਰਬਾਰ ਸਾਹਿਬ, ਪਤਾ ਨਹੀਂ ਕਿੰਨੇ ਨਾਮਾਂ ਨਾਲ ਜਾਣਿਆ ਜਾਂਦਾ, ਪਰ ਜੋ ਲੋਕਾਂ ਦੀ ਇੱਥੇ ਸ਼ਰਧਾ ਹੈ ਉਹ ਦੇਖਦੇ ਹੀ ਬਣਦੀ ਆ। ਦੇਸ਼ ਪ੍ਰਦੇਸ਼, ਦੁਨੀਆ, ਰਹਿੰਦੀ ਦੁਨੀਆ ਤੱਕ ਤੋਂ ਲੋਕ ਇੱਥੇ ਆਉਂਦੇ ਨੇ। ਚਾਹੇ ਇਹ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਹੈ।
ਦੁਨੀਆ 'ਚ ਇੱਕ ਵੱਖਰੀ ਪਛਾਣ ਰੱਖਦਾ ਤੇ ਆਪਾਂ ਸਾਰੇ ਕਿਸਮਤ ਵਾਲੇ ਆ ਕਿ ਆਪਾਂ ਨੇ ਸਿੱਖ ਧਰਮ ਦੇ ਵਿੱਚ ਜਨਮ ਲਿਆ। ਸੋ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਮੰਨਦੇ ਹਾਂ। ਇਹ ਪਾਲਕੀ ਸਾਹਿਬ ਗੋਲਡ ਦੀ ਹੈ ਜੀ, ਸੋਨੇ ਦੀ ਪਾਲਕੀ ਸਾਹਿਬ ਹੈ। ਕਰੋ ਦਰਸ਼ਨ ਤੁਸੀਂ। ਦਰਸ਼ਨ ਕਰ ਚੁੱਕੇ ਹਾਂ ਜੀ ਅਸੀਂ ਸਾਰੇ ਤੇ ਸੁਖਾਸਣ ਹੋ ਚੁੱਕਿਆ। ਮਹਾਰਾਜ ਜੀ ਦੀ ਪਾਲਕੀ ਚਲੀ ਗਈ ਆਪਣੇ ਸਥਾਨਾਂ ਤੇ ਨੂੰ। ਤੇ ਬਾਕੀ ਮਿਲ ਗਈਆਂ।
ਮਣੀ ਇੱਥੇ ਵੀ ਪੈ ਜਾਊਂਗਾ ਸਾਰੀ ਰਾਤ।
ਹੁਣ ਤਾਂ ਜਿੱਥੇ ਮਰਜ਼ੀ ਪਾ ਦੇ।
ਕੀ ਕੀ ਕਰੀ ਜਾਂਦਾ
ਹੂੰ ਹੈ ਨੀ,
ਨਾ ਕਾਲੇ ਰੰਗ ਦੇ ਦਿੰਦੇ।
ਕਾਲਾ ਜਿਹਾ ਰੰਗ ਦੇ ਦੋ।
ਮਾਤਾ ਭਾਗ ਕੌਰ ਜੀ ਯਾਦਗਾਰੀ ਨਿਵਾਸ। ਅਸੀਂ ਅੱਜ ਦੀ ਰਾਤ ਇੱਥੇ ਕੱਟਾਂਗੇ। ਕਮਰਾ ਨੰਬਰ ਅਠਾਈ, ਕਮਰਾ ਨੰਬਰ ਹੈਗਾ ਸਾਡਾ ਅਠਾਈ। ਹੋਰ ਕਿੰਨਾ ਕੁ ਉੱਪਰ ਚੜਾਉਣਾ? ਹੋ ਹੋ,
ਬੱਲੇ, ਬੜੇ ਪੈਸੇ ਕਮਾਏ ਆ।
ਪੈਸਾ ਹੀ ਪੈਸਾ ਪਿਆ।
ਪੈਸਾ ਹੀ ਪੈਸਾ।
ਇਹ ਦੇਖ ਲਓ ਸਾਡੇ ਰੂਮ ਦਾ ਹਾਲ, ਕਿਉਂਕਿ ਸਾਡਾ ਸਾਰਾ ਕੁਝ ਭਿੱਜ ਗਿਆ ਸੀਗਾ।
ਖਲਾਰੇ ਖਲਾਰੇ।
ਸਾਡੇ ਤੋਂ ਗਲਤੀ ਹੋ ਗਈ ਵੀ ਆਹ ਜਿਹੜੇ ਬੈਗ ਨੇ ਸਾਨੂੰ ਡਿਕੈਥਲਨ ਵਾਲਿਆਂ ਨੇ ਵਾਟਰਪਰੂਫ ਕਹਿ ਕੇ ਵੇਚਤੇ ਤੇ ਪਾਣੀ ਇਹਨਾਂ 'ਚ ਪੈ ਗਿਆ। ਪਤਾ ਨਹੀਂ ਤਾਂ ਵਾਟਰ ਜ਼ਿਆਦਾ ਸੀ ਵੀ ਇਹਨਾਂ ਦੇ ਪ੍ਰੂਫ ਉੱਡ ਗਏ। ਤੇ ਬਾਕੀ ਚਲੋ ਅੱਜ ਦਾ ਸਾਡਾ ਇੱਥੇ ਹੀ ਸਮਾਪਤ ਕਰਦੇ ਹਾਂ ਅਸੀਂ, ਤੇ ਬਾਕੀ ਕੱਲ੍ਹ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਨਾਲ, ਨਵੀਆਂ ਯਾਦਾਂ ਨਾਲ। ਰੂਮ ਦਾ ਹਾਲ ਤੁਹਾਡੇ ਸਾਹਮਣੇ ਆ।